ਜੀਤ ਸਿੰਘ ਜੀ, ਬਹੁਤਾਤ ਬੱਚਿਆਂ ਨੂੰ, ਬਹੁਤਾਤ ਨੌਜਵਾਨਾਂ ਨੂੰ ਵੀ ਨਹੀਂ ਅਜੇ ਤੱਕ ਪਤਾ ਕਿ ਉੱਨੀ ਸੌ ਪਚਵੰਜਾ ਦੀ ਚਾਰ ਜੁਲਾਈ ਨੂੰ ਕੀ ਭਾਣਾ ਵਾਪਰਿਆ ਸੀ। ਥੋੜ੍ਹਾ ਜਿਹਾ ਬਰੀਫ ਦੱਸ ਦਿਓ, ਕੀ ਕਾਰਨ ਸੀ, ਸਮੇਂ ਦੀ ਹਕੂਮਤ ਵੱਲੋਂ ਕਿਉਂ ਕਹਿਰ ਢਾਉਣਾ ਪਿਆ?
ਪੰਜਾਬੀ ਬੋਲਦੇ ਜਿਹੜੇ ਇਲਾਕਿਆਂ ਦੀ ਜਦੋਂ ਗੱਲ ਆਈ ਤੇ ਜਿਹੜਾ ਅੱਜ ਹਿਮਾਚਲ ਦਾ ਹਿੱਸਾ ਅਸੀਂ ਕਾਂਗੜੇ ਤੱਕ ਦੇਖਦੇ, ਉੱਥੇ ਲਗਭਗ ਅੱਜ ਵੀ ਜਾ ਕੇ ਦੇਖੋ, ਅੱਜ ਵੀ ਸਟਿਲ, ਅੱਜ ਅੱਜ ਕਿੰਨੇ ਸਾਲ ਹੋ ਗਏ, ਅੱਜ ਵੀ ਉੱਥੇ ਅੱਸੀ ਪਰਸੈਂਟ ਲੋਕ ਪੰਜਾਬੀ ਬੋਲਦੇ। ਹਰਿਆਣੇ ਦਾ ਉਹ ਏਰੀਆ ਜਿਹੜਾ ਅੰਬਾਲੇ ਤੋਂ ਨਾਲ ਪਰਲੀ ਸਾਈਡ ਨੂੰ ਆ, ਉਹ ਕਿੰਨਾ ਹਿੱਸਾ ਜਿਹੜਾ ਅੱਜ ਵੀ ਲੋਕ ਉੱਥੇ ਅੱਸੀ ਪਰਸੈਂਟ ਤੋਂ ਜ਼ਿਆਦਾ ਪੰਜਾਬੀ ਬੋਲਦੇ ਆ। ਰਾਜਸਥਾਨ ਤੁਸੀਂ ਗੰਗਾਨਗਰ ਚਲ ਜਾਓ, ਹਨੂਮਾਨਗੜ੍ਹ ਤੱਕ, ਉਹ ਤੋਂ ਗਾਂਹ ਤੱਕ ਤੁਹਾਨੂੰ ਲੋਕ ਪੰਜਾਬੀ 'ਚ ਗੱਲ ਕਰਦੇ ਮਿਲਣਗੇ ਅੱਜ ਵੀ। ਤੇ ਜਦੋਂ ਸਿੱਖਾਂ ਨਾਲ ਉਸ ਟਾਈਮ ਤੇ ਧੱਕਾ ਹੋਇਆ ਵੀ ਉਹ ਸਾਰੇ ਖਿੱਤੇ ਜਿਹੜੇ ਸੀ ਪੰਜਾਬ ਨੂੰ ਕੱਟ ਕੇ ਲੰਗੜਾ ਕੀਤਾ ਗਿਆ। ਪਹਿਲਾਂ ਤਾਂ ਸੰਤਾਲੀ 'ਚ ਵੰਡ ਪੰਜਾਬ ਦੀ ਹੋਈ, ਹਿੰਦੁਸਤਾਨ ਦਾ ਤਾਂ ਕੋਈ ਹਿੱਸਾ ਖਾਸ ਨਹੀਂ ਵੰਡਿਆ ਗਿਆ। ਭਈ ਉੱਨੀ ਸੌ ਚੁਰਾਸੀ ਲੋਕਾਂ ਨੂੰ ਇਹ ਕਹਿ ਕੇ ਉਹਨਾਂ ਨੇ ਆਪਣਾ ਪੱਲਾ ਝਾੜ ਲਿਆ ਜਾਂ ਆਪਣੇ ਆਪ ਨੂੰ ਉਹਨਾਂ ਨੇ ਫਾਰਗ ਕਰ ਲਿਆ ਵੀ ਕਸੂਰਵਾਰ ਸਿੱਖ ਸੀ, ਕਿਉਂਕਿ ਇਹ ਵੱਖਰੇ ਦੇਸ਼ ਖਾਲਿਸਤਾਨ ਦੀ ਮੰਗ ਕਰਦੇ ਸੀ ਔਰ ਇੱਥੇ ਹਥਿਆਰ ਲੈ ਕੇ ਬੈਠੇ ਸੀ। ਇਹ ਦੋ ਵੱਡੇ ਮੁੱਦੇ ਬਣਾਏ ਜਾਂਦੇ ਨਾ ਚੁਰਾਸੀ ਦੇ। ਉੱਨੀ ਸੌ ਪਚਵੰਜਾ ਜਦੋਂ ਹਜੇ ਸਿੱਖ ਕੱਪੜੇ ਕੁੱਪੜੇ ਝਾੜ ਕੇ ਸੰਤਾਲੀ ਵਾਲੇ ਸਿੱਧੇ ਹੋ ਕੇ ਵੀ ਨਹੀਂ ਬੈਠੇ ਸੀ, ਉੱਨੀ ਸੌ ਸੰਤਾਲੀ ਦੇ ਖੂਨ ਦੇ ਧੱਬੇ ਵੀ ਸਿੱਖਾਂ ਦੇ ਕੱਪੜਿਆਂ ਤੋਂ ਪੂਰੇ ਨਹੀਂ ਸੀ ਲੱਥੇ, ਤੇ ਉੱਨੀ ਸੌ ਪਚਵੰਜਾ ਦੇ ਵਿੱਚ ਹਕੂਮਤ ਨੇ ਸਿਰਫ ਇਸ ਗੱਲੋਂ ਲੋਕਾਂ ਦੇ ਉੱਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਕਿ ਤੁਸੀਂ ਪੰਜਾਬੀ ਸੂਬਾ ਜਿੰਦਾਬਾਦ ਵੀ ਨਹੀਂ ਕਹਿ ਸਕਦੇ, ਕੋਈ ਵੱਖਰੇ ਮੁਲਕ ਦੀ ਮੰਗ ਨਹੀਂ ਕਰ ਰਹੇ, ਉਹਨੇ ਸਾਰੇ ਮੁਲਕ ਨੂੰ ਇੱਕੋ ਜਿਹੀ ਵੰਡ ਦਿੱਤੀ ਜਾਂਦੀ, ਪੰਜਾਬ ਨਾਲ ਕਿਉਂ ਧੱਕਾ? ਤੇ ਸਾਨੂੰ ਵੱਡੀ ਸ਼ੀਲਡ ਉੱਨੀ ਸੌ ਪਚਵੰਜਾ 'ਚ ਹਕੂਮਤ ਨੇ ਸਾਡੇ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਜੋੜੇ ਪਾ ਕੇ ਫੌਜ ਵਾੜੀ, ਇੱਥੇ ਔਰਤਾਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਲਾਠੀਚਾਰਜ ਕੀਤਾ, ਅੱਥਰੂ ਗੈਸ ਦੇ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਦੋ ਤੋਂ ਜ਼ਿਆਦਾ ਸਿੰਘ ਸ਼ਹੀਦ ਹੋਏ। ਇੱਥੇ ਲੰਗਰ ਦੀ ਮਰਿਆਦਾ ਭੰਗ ਕਰਕੇ ਲੰਗਰ ਨੂੰ ਬੰਦ ਕੀਤਾ ਗਿਆ। ਮੰਜੀ ਸਾਹਿਬ ਜਿੱਥੇ ਅੱਜ ਕਥਾ ਚੱਲਦੀ, ਉਹ ਸਾਡਾ ਧਾਰਮਿਕ ਸਥਾਨ ਆ, ਉੱਤੇ ਕਬਜ਼ਾ ਕੀਤਾ ਸਟੇਟ ਵੱਲੋਂ। ਜਿਹੜੀ ਉਸ ਟਾਈਮ ਦੀ ਸਿੱਖ ਲੀਡਰਸ਼ਿਪ ਸੀ, ਜਿਹਦੇ ਅੰਦਰ ਬਹੁਤ ਕਮੀਆਂ ਸੀ, ਹਾਲਾਂਕਿ ਉਹ ਸਟੇਟ ਦੇ ਨਾਲ ਅੜਨ ਵਾਲੇ ਹੀ ਹੈ ਨਹੀਂ ਸੀ। ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਕਹਿੰਦੇ ਸੀ ਵੀ ਅਸੀਂ ਸਟੇਟ ਦਾ ਦਿਲ ਨਹੀਂ ਦੁਖਾਉਣਾ, ਸਿੱਖ ਭਾਵੇਂ ਸਾਰੇ ਮਰ ਜਾਣ। ਉਹਦੇ ਹਾਲਾਤ ਹੀ ਇਦਾਂ ਦੇ ਸੀ, ਉਹਦੀਆਂ ਔਨ ਔਨ ਰਿਕਾਰਡ ਸਟੇਟਮੈਂਟਾਂ ਪਈਆਂ ਮਾਸਟਰ ਤਾਰਾ ਸਿੰਘ ਦੀਆਂ। ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਜਿਹੜਾ ਸਿੱਖਾਂ ਦਾ ਮੇਨ ਲੀਡਰ ਸੀ ਤਾਰਾ ਸਿੰਘ, ਉਹ ਚੱਕਿਆ।
ਹਰ ਇੱਕ ਜਿਹੜੀ ਧਿਰ ਦਾ ਜਿਹੜਾ ਕੋਈ ਮੇਨ ਛੋਟਾ ਮੋਟਾ ਵੀ ਕੋਈ ਨੁਮਾਇੰਦਾ ਸੀ, ਉਹਨਾਂ ਦੇ ਕੋਲ ਜੇਕਰ ਕਿਸੇ ਕੋਲ ਕੋਈ ਲਾਇਸੈਂਸੀ ਹਥਿਆਰ ਸੀ, ਉਹ ਦੋ ਦਿਨ ਪਹਿਲਾਂ ਉਹਨਾਂ ਨੇ ਜ਼ਬਤ ਕਰ ਲਏ। ਉਸ ਤੋਂ ਬਾਅਦ 'ਚ ਸਿੱਖਾਂ ਨੂੰ ਲੁੱਟਿਆ ਤੇ ਕੁੱਟਿਆ ਇਹਨਾਂ ਨੇ। ਇਹ ਦਿਨ ਅੱਜ ਦੇ ਇਹ ਕਿਤੇ ਨਾ ਕਿਤੇ ਜਿਹੜੇ ਜਿਸ ਹਕੂਮਤ ਦੇ ਅੱਜ ਅਸੀਂ ਜੂਲੇ ਥੱਲੇ ਆ, ਉਹਦੇ ਚਿਹਰੇ ਨੂੰ ਨੰਗਾ ਕਰਦੇ ਦਿਨ ਆ। ਅਸੀਂ ਚਾਹੁੰਦੇ ਹਾਂ ਵੀ ਇਹ ਦਿਨ ਹਮੇਸ਼ਾ ਮਨਾਏ ਜਾਣ, ਤਾਂ ਜੋ ਉਹ ਲੋਕ ਜਿਹੜੇ ਅੱਜ ਇਸ ਭੁਲੇਖੇ ਦੇ ਵਿੱਚ ਜੀ ਰਹੇ ਆ ਵੀ ਸ਼ਾਇਦ ਸਟੇਟ ਕਸੂਰਵਾਰ ਨਹੀਂ ਆ, ਸਿੱਖ ਆਪ ਹੀ ਕਸੂਰਵਾਰ ਆ, ਉਹਨਾਂ ਨੂੰ ਇਹ ਪਿੱਛੇ ਇਤਿਹਾਸ ਦੇ ਵਿੱਚ ਵੀ ਝਾਤੀ ਮਾਰ ਕੇ ਇੱਕ ਵਾਰ ਜ਼ਰੂਰ ਦੇਖ ਲੈਣਾ ਚਾਹੀਦਾ ਕਿ ਸਟੇਟ ਦਾ ਅਸਲ ਚਿਹਰਾ ਹੈ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਦਰਬਾਰ ਸਾਹਿਬ ਦੇ ਸਾਹਮਣੇ ਖੜੇ ਆ ਇਸ ਟਾਈਮ ਦੇ ਉੱਤੇ। ਮੇਰੇ ਪਿੱਛੇ ਕੁਝ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋਗੇ, ਕਿਉਂਕਿ ਤਸਵੀਰਾਂ ਲੈ ਕੇ ਨੌਜਵਾਨ ਖੜੇ ਆ। ਤਸਵੀਰਾਂ ਦਾ ਮਕਸਦ ਕੀ ਆ, ਇਹ ਆਪਾਂ ਸਾਹਮਣੇ ਦੇਖ ਸਕਦੇ ਆ। ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਾਰਤੀ ਫੋਰਸਾਂ ਵੱਲੋਂ ਕਬਜ਼ਾ ਕਰ ਲਿਆ ਗਿਆ ਸੀ। ਉੱਨੀ ਸੌ ਚੁਰਾਸੀ ਦੀ ਹਕੀਕਤ ਭਲੀ ਭਾਂਤ ਹਰ ਸਿੱਖ ਜਾਣਦਾ ਵਾ, ਸ਼ਾਇਦ ਘਰ ਘਰ ਤੱਕ ਗਈ ਸਾਡੇ ਉੱਨੀ ਸੌ ਚੁਰਾਸੀ 'ਚ ਕੀ ਹੋਇਆ, ਕੀ ਵਰਤਾਰਾ ਵਾਪਰਿਆ, ਪਰ ਉੱਨੀ ਸੌ ਪਚਵੰਜਾ 'ਚ ਕੀ ਹੋਇਆ, ਇਹ ਸੁਨੇਹਾ ਕਿਉਂ ਨਹੀਂ ਪਹੁੰਚ ਸਕਿਆ ਅਜੇ ਤੱਕ ਹਕੂਮਤ ਵੱਲੋਂ ਆਜ਼ਾਦੀ ਤੋਂ ਬਾਅਦ ਦੇ ਵਿੱਚ? ਕਿਉਂਕਿ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੁੰਦਾ, ਜਰਾਇਮ ਪੇਸ਼ਾ ਕੌਮ ਦਾ ਤੇ ਨਾਲ ਹੀ ਸਿੱਖਾਂ ਨੂੰ ਕਹਿ ਦਿੱਤਾ ਸੀ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ ਥੋੜ੍ਹੇ ਸਮੇਂ ਦੇ ਬਾਅਦ 'ਚ। ਪਰ ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਵੀ ਹੋ ਜਾਂਦਾ। ਉੱਨੀ ਸੌ ਪਚਵੰਜਾ ਦਾ ਹਮਲਾ ਬਹੁਤਾਤ ਲੋਕਾਂ ਤੱਕ ਸੁਨੇਹਾ ਕਿਉਂ ਨਹੀਂ ਪਹੁੰਚਿਆ ਅਜੇ ਤੱਕ, ਇਹਦੇ ਵਾਸਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਮਨਜੀਤ ਸਿੰਘ ਜੀ ਆ, ਕਰਤਾਰਪੁਰ ਤੋਂ ਆ, ਆਵਾਜ਼ੇ ਕੌਮ ਜਥੇਬੰਦੀ ਦੇ ਮੇਨ ਨੁਮਾਇੰਦੇ ਆ। ਗੁਰਫਤਿਹ ਸਾਂਝ ਕਰਾਂਗੇ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਸਿੰਘ ਜੀ, ਬਹੁਤਾਤ ਬੱਚਿਆਂ ਨੂੰ, ਬਹੁਤਾਤ ਨੌਜਵਾਨਾਂ ਨੂੰ ਵੀ ਨਹੀਂ ਅਜੇ ਤੱਕ ਪਤਾ ਕਿ ਉੱਨੀ ਸੌ ਪਚਵੰਜਾ ਦੀ ਚਾਰ ਜੁਲਾਈ ਨੂੰ ਕੀ ਭਾਣਾ ਵਾਪਰਿਆ ਸੀ। ਥੋੜ੍ਹਾ ਜਿਹਾ ਬਰੀਫ ਦੱਸ ਦਿਓ, ਕੀ ਕਾਰਨ ਸੀ, ਸਮੇਂ ਦੀ ਹਕੂਮਤ ਵੱਲੋਂ ਕਿਉਂ ਕਹਿਰ ਢਾਉਣਾ ਪਿਆ?
ਇਹ ਉੱਨੀ ਸੌ ਸੰਤਾਲੀ 'ਚ ਜਦੋਂ ਅਖੌਤੀ ਆਜ਼ਾਦੀ ਦਾ ਦਿਨ ਮਨਾਉਂਦੇ ਆ ਲੋਕ, ਉਹ ਤੋਂ ਮਹਿਜ਼ ਅੱਠ ਸਾਲ ਬਾਅਦ ਦੀ ਇਹ ਘਟਨਾ ਆ। ਜਦੋਂ ਇਹ ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਰਜਵਾੜਾ ਸ਼ਾਹੀ ਸੀ, ਇੱਥੇ ਰਾਜੇ ਹੁੰਦੇ ਸੀ, ਕੋਈ ਮੰਤਰੀ ਮੁੱਖ ਮੰਤਰੀ ਇੱਦਾਂ ਨਹੀਂ ਸੀ ਹੁੰਦਾ ਸਿਸਟਮ। ਜਦੋਂ ਪਾਰਟੀਸ਼ਨ ਹੋ ਗਈ ਤੇ ਫਿਰ ਕਿਉਂਕਿ ਬ੍ਰਿਟਿਸ਼ ਰਾਜ ਦੇ ਅਧੀਨ ਰਿਹਾ ਸਿਸਟਮ, ਤੇ ਜਿਹੜਾ ਉਹਨਾਂ ਦਾ ਸਿਸਟਮ ਸੀ ਉਹਨਾਂ ਨੂੰ ਕੁਝ ਫੋਲੋ ਕਰਦੇ, ਕੁਝ ਭੰਨ ਤੋੜ ਕਰਕੇ ਉਸੇ ਸਿਸਟਮ ਨੂੰ ਇੱਥੇ ਰਨ ਕਰਨ ਦੇ ਲਈ ਇੱਥੇ ਸਿਸਟਮ ਬਣ ਗਿਆ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੇ ਸਟਰਕਚਰ ਜਿਹੜਾ ਹੈ। ਤੇ ਫਿਰ ਜਿਹੜੇ ਇੱਥੇ ਰਾਜ ਬਣੇ, ਨਵੇਂ ਸੂਬੇ ਬਣੇ, ਉਹ ਸੂਬਿਆਂ ਦਾ ਕ੍ਰਾਈਟੀਰੀਆ ਸਟੇਟ ਨੇ ਇਹ ਰੱਖਿਆ ਕਿ ਜਿੱਥੇ ਜਿਹੜੇ ਏਰੀਏ 'ਚ ਭਾਸ਼ਾ ਬੋਲੀ ਜਾਂਦੀ ਆ ਉਹਦਾ ਉਹ ਸੂਬਾ ਬਣਾ ਦੇਣਾ। ਉਹਦੇ ਆਧਾਰ ਦੇ ਉੱਤੇ ਹੀ ਜਿੱਥੇ ਕੋਈ ਤੇਲਗੂ ਬੋਲਦਾ ਸੀ ਤੇਲੰਗਾਨਾ ਬਣ ਗਿਆ, ਜਿੱਥੇ ਕੋਈ ਹਰਿਆਣਵੀ ਬੋਲਦਾ ਸੀ ਉਹ ਹਰਿਆਣਾ ਬਣ ਗਿਆ, ਜਿੱਥੇ ਕੋਈ ਹਿਮਾਚਲੀ ਬੋਲਦਾ ਸੀ ਉਹ ਹਿਮਾਚਲ ਬਣ ਗਿਆ। ਇੱਦਾਂ ਜਿੱਥੇ ਪੰਜਾਬੀ ਬੋਲਦੇ ਜਿਹੜੇ ਇਲਾਕਿਆਂ ਦੀ ਜਦੋਂ ਗੱਲ ਆਈ ਤੇ ਜਿਹੜਾ ਅੱਜ ਹਿਮਾਚਲ ਦਾ ਇਹ ਹਿੱਸਾ ਅਸੀਂ ਕਾਂਗੜੇ ਤੱਕ ਦੇਖਦੇ, ਉੱਥੇ ਲਗਭਗ ਅੱਜ ਵੀ ਜਾ ਕੇ ਦੇਖੋ, ਅੱਜ ਵੀ ਸਟਿਲ, ਅੱਜ ਅੱਜ ਕਿੰਨੇ ਸਾਲ ਹੋ ਗਏ, ਅੱਜ ਵੀ ਉੱਥੇ ਅੱਸੀ ਪਰਸੈਂਟ ਲੋਕ ਪੰਜਾਬੀ ਬੋਲਦੇ। ਹਰਿਆਣੇ ਦਾ ਉਹ ਏਰੀਆ ਜਿਹੜਾ ਅੰਬਾਲੇ ਤੋਂ ਨਾਲ ਪਰਲੀ ਸਾਈਡ ਨੂੰ ਆ, ਉਹ ਕਿੰਨਾ ਹਿੱਸਾ ਜਿਹੜਾ ਅੱਜ ਵੀ ਲੋਕ ਉੱਥੇ ਅੱਸੀ ਪਰਸੈਂਟ ਤੋਂ ਜ਼ਿਆਦਾ ਪੰਜਾਬੀ ਬੋਲਦੇ ਆ। ਰਾਜਸਥਾਨ ਤੁਸੀਂ ਗੰਗਾਨਗਰ ਚਲ ਜਾਓ, ਹਨੂਮਾਨਗੜ੍ਹ ਤੱਕ, ਉਹ ਤੋਂ ਗਾਂਹ ਤੱਕ ਤੁਹਾਨੂੰ ਲੋਕ ਪੰਜਾਬੀ 'ਚ ਗੱਲ ਕਰਦੇ ਮਿਲਣਗੇ ਅੱਜ ਵੀ। ਤੇ ਜਦੋਂ ਸਿੱਖਾਂ ਨਾਲ ਉਸ ਟਾਈਮ ਤੇ ਧੱਕਾ ਹੋਇਆ ਵੀ ਉਹ ਸਾਰੇ ਖਿੱਤੇ ਜਿਹੜੇ ਸੀ ਪੰਜਾਬ ਨੂੰ ਕੱਟ ਕੇ ਲੰਗੜਾ ਕੀਤਾ ਗਿਆ। ਪਹਿਲਾਂ ਤਾਂ ਸੰਤਾਲੀ 'ਚ ਵੰਡ ਪੰਜਾਬ ਦੀ ਹੋਈ, ਹਿੰਦੁਸਤਾਨ ਦਾ ਤਾਂ ਕੋਈ ਹਿੱਸਾ ਖਾਸ ਨਹੀਂ ਵੰਡਿਆ ਗਿਆ। ਪਾਰਟੀਸ਼ਨ ਤੇ ਪੰਜਾਬ ਨੂੰ ਵੰਡਿਆ ਗਿਆ, ਜਦ ਕਿ ਪੰਜਾਬ ਦਾ ਤਾਂ ਕੋਈ ਰੌਲਾ ਨਹੀਂ ਸੀ। ਜਿਵੇਂ ਆ ਹੁਣ ਵੀ ਪਿੱਛੇ ਜੇ ਜਦੋਂ ਜੰਗ ਲੱਗਣੀ ਸੀ ਪੰਗੇ ਮੋਦੀ ਹੋਣਾਂ ਤੇ, ਤੇ ਉਹ ਲੜਾਈ ਪਾਉਂਦੇ ਪਏ ਪੰਜਾਬ ਦੇ ਨਾਲ। ਸੋ ਇਹ ਸ਼ੁਰੂ ਤੋਂ ਚੱਲਦਾ ਆ ਰਿਹਾ। ਜਿਹੜੇ ਲੋਕਾਂ ਨੂੰ ਮੈਂ ਕਹਿੰਦਾ ਜਿਹੜੇ ਇਹ ਦਿਨ ਹੁੰਦੇ ਇਤਿਹਾਸ ਦੇ ਨਾ, ਇਹ ਲੰਮਾ ਇਤਿਹਾਸ ਕਿਸੇ ਸਟੇਟ ਦੇ ਕਰੈਕਟਰ ਨੂੰ ਡਿਫਾਈਨ ਕਰਦਾ ਵੀ ਉਹਨਾਂ ਦੀ ਮਾਨਸਿਕਤਾ 'ਚ ਸਿੱਖਾਂ ਦੇ ਪ੍ਰਤੀ ਨਫ਼ਰਤ ਕਿੰਨੀ ਹੈ। ਜਦੋਂ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਆ ਤੇ ਹਕੂਮਤ ਪਹਿਲਾਂ ਸਿੱਖਾਂ ਤੇ ਕਹਿਰ ਢਾਉਂਦੀ ਹੈ, ਫਿਰ ਐਸਾ ਨੈਰੇਟਿਵ ਸੈੱਟ ਕਰਦੀ ਆ ਮੀਡੀਆ ਦੇ ਜ਼ਰੀਏ, ਫਿਲਮਾਂ ਦੇ ਜ਼ਰੀਏ, ਜਿੰਨੇ ਉਹਦੇ ਟੂਲ ਨੇ ਉਹਨਾਂ ਸਾਰੇ ਟੂਲਾਂ ਨੂੰ ਇਸਤੇਮਾਲ ਕਰਕੇ ਐਦਾਂ ਦਾ ਨੈਰੇਟਿਵ ਸੈੱਟ ਕਰਦੀ ਕਿ ਸਿੱਖਾਂ ਦੇ ਬਹੁਤ ਵੱਡੇ ਹਿੱਸੇ ਦੀ ਮਾਨਸਿਕਤਾ 'ਚ ਇਹ ਗੱਲ ਪਾਤੀ ਵੀ ਕਸੂਰਵਾਰ ਵੀ ਸਿੱਖ ਹੀ ਸੀ, ਮਰੇ ਵੀ ਸਿੱਖ ਤੇ ਕਸੂਰਵਾਰ ਵੀ ਸਿੱਖ ਹੀ। ਕਹਿੰਦੇ ਜੀ ਕਿਉਂ? ਕਹਿੰਦੇ ਜੀ ਉਹ ਹਥਿਆਰ ਲੈ ਕੇ ਕਿਉਂ ਬੈਠੇ? ਜਿਹਦਾ ਜਨਮ ਹਥਿਆਰ ਚੋਂ ਹੋਇਆ ਹੋਵੇ ਉਹਨੂੰ ਕਹਿੰਦੇ ਹਥਿਆਰ ਲੈ ਕੇ ਕਿਉਂ ਬੈਠੇ? ਅਸੀਂ ਤਾਂ ਜਨਮੇ ਖੰਡੇ ਦੀ ਧਾਰ ਦੇ ਵਿੱਚੋਂ ਆ ਨਾ, ਤੇ ਸਾਡੇ ਤੇ ਗੁਰੂ ਨੇ ਕਿਹਾ ਕਿ ਬਿਨਾਂ ਕੇਸੰ ਸ਼ਸਤਰੰ ਨਾ ਦੇਊਂ ਦਿਦਾਰੇ, ਤੇ ਤੁਹਾਡੇ ਕੋਲ ਜੇ ਸ਼ਸਤਰ ਨਹੀਂ ਮੈਂ ਤਾਂ ਤੁਹਾਡੇ ਵੱਲ ਮੂੰਹ ਨਹੀਂ ਕਰਦਾ। ਤੇ ਜੇ ਉਹ ਵੀ ਸਾਡਾ ਗੁਨਾਹ ਬਣਾਤਾ, ਜਦ ਕਿ ਹਰ ਗੁਰੂ ਘਰ ਦੇ ਵਿੱਚ ਅੱਜ ਸ਼ਸਤਰ ਪਏ ਆ, ਕੋਈ ਗੁਰੂ ਘਰ ਐਸਾ ਨਹੀਂ ਜਿੱਥੇ ਸ਼ਸਤਰ ਨਹੀਂ।
ਉੱਨੀ ਸੌ ਪਚਵੰਜਾ ਦੇ ਵਿੱਚ ਹੀ ਸ਼ਸਤਰ ਸੀ ਇੱਥੇ, ਜਾਂ ਫੜੋ ਫੜਾਈ ਕਰਨ ਵਾਸਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਾਂਗੂ ਬਾਬਾ ਠਾਰਾ ਸਿੰਘ, ਭਾਈ ਅਮਰੀਕ ਸਿੰਘ ਜਾਂ ਜਨਰਲ ਸੁਬੇਗ ਸਿੰਘ ਇਹਨੂੰ ਫੜਨ ਵਾਸਤੇ ਪੁਲਿਸ ਪਹੁੰਚੀ ਸੀ?
ਮੈਂ ਉਸੇ ਗੱਲ ਤੇ ਹੀ ਆ ਰਿਹਾ ਸੀਗਾ ਭਈ ਉੱਨੀ ਸੌ ਚੁਰਾਸੀ ਲੋਕਾਂ ਨੂੰ ਇਹ ਕਹਿ ਕੇ ਉਹਨਾਂ ਨੇ ਆਪਣਾ ਪੱਲਾ ਝਾੜ ਲਿਆ ਜਾਂ ਆਪਣੇ ਆਪ ਨੂੰ ਉਹਨਾਂ ਨੇ ਫਾਰਗ ਕਰ ਲਿਆ ਵੀ ਕਸੂਰਵਾਰ ਸਿੱਖ ਸੀ, ਕਿਉਂਕਿ ਇਹ ਵੱਖਰੇ ਦੇਸ਼ ਖਾਲਿਸਤਾਨ ਦੀ ਮੰਗ ਕਰਦੇ ਸੀ ਔਰ ਇੱਥੇ ਹਥਿਆਰ ਲੈ ਕੇ ਬੈਠੇ ਸੀ। ਇਹ ਦੋ ਵੱਡੇ ਮੁੱਦੇ ਬਣਾਏ ਜਾਂਦੇ ਨਾ ਚੁਰਾਸੀ ਦੇ। ਉੱਨੀ ਸੌ ਪਚਵੰਜਾ ਜਦੋਂ ਹਜੇ ਸਿੱਖ ਕੱਪੜੇ ਕੁੱਪੜੇ ਝਾੜ ਕੇ ਸੰਤਾਲੀ ਵਾਲੇ ਸਿੱਧੇ ਹੋ ਕੇ ਵੀ ਨਹੀਂ ਬੈਠੇ ਸੀ, ਉੱਨੀ ਸੌ ਸੰਤਾਲੀ ਦੇ ਖੂਨ ਦੇ ਧੱਬੇ ਵੀ ਸਿੱਖਾਂ ਦੇ ਕੱਪੜਿਆਂ ਤੋਂ ਪੂਰੇ ਨਹੀਂ ਸੀ ਲੱਥੇ, ਤੇ ਉੱਨੀ ਸੌ ਪਚਵੰਜਾ ਦੇ ਵਿੱਚ ਹਕੂਮਤ ਨੇ ਸਿਰਫ ਇਸ ਗੱਲੋਂ ਲੋਕਾਂ ਦੇ ਉੱਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਕਿ ਤੁਸੀਂ ਪੰਜਾਬੀ ਸੂਬਾ ਜਿੰਦਾਬਾਦ ਵੀ ਨਹੀਂ ਕਹਿ ਸਕਦੇ, ਕੋਈ ਵੱਖਰੇ ਮੁਲਕ ਦੀ ਮੰਗ ਨਹੀਂ ਕਰ ਰਹੇ। ਉਹਨੇ ਸਾਰੇ ਮੁਲਕ ਨੂੰ ਇੱਕੋ ਜਿਹੀ ਵੰਡ ਦਿੱਤੀ ਜਾਂਦੀ, ਪੰਜਾਬ ਨਾਲ ਕਿਉਂ ਧੱਕਾ? ਸਾਰੇ ਲਾਅ ਅੱਜ ਵੀ ਵੱਧ ਅਧਿਕਾਰ ਸਟੇਟਾਂ ਦੇ ਸਟੇਟ ਕੋਲ ਨੇ। ਹਿਮਾਚਲ ਨੇ ਕੀ ਵੇਚਣਾ, ਕੀ ਵੱਢਣਾ, ਕੀ ਕਰਨਾ, ਉਹਦੇ ਅਧਿਕਾਰ ਹਿਮਾਚਲ ਕੋਲ ਨੇ। ਹਿਮਾਚਲ ਨੇ ਲੱਕੜ ਕਿੰਨੇ ਦੀ ਵੇਚਣੀ, ਕਿੰਨੇ ਦੀ ਨਹੀਂ, ਉਹਦਾ ਅਧਿਕਾਰ ਹਿਮਾਚਲ ਕੋਲ ਆ। ਕੋਈ ਸਟੇਟ ਦੂਜਾ ਅਧਿਕਾਰ ਨਹੀਂ ਤੈਅ ਕਰ ਸਕਦੀ। ਹਰਿਆਣੇ ਰਾਜਸਥਾਨ ਨੇ ਪੱਥਰ ਵੇਚਣਾ, ਕਿੰਨੇ ਦਾ ਵੇਚਣਾ, ਤੁਸੀਂ ਉੱਥੋਂ ਇੱਕ ਸੈੱਲ ਦਾ ਟੁਕੜਾ ਨਹੀਂ ਚੱਕ ਸਕਦੇ ਉਹਨਾਂ ਦੀ ਮਰਜ਼ੀ ਤੋਂ ਬਗੈਰ।
ਕਿਉਂਕਿ ਉਹ ਪੱਥਰ ਦੇ ਹਰਜਾਨੇ ਵੀ ਉਹ ਭੁਗਤਦੇ ਤੇ ਲਾਹੇ ਵੀ ਉਹਨਾਂ ਨੇ ਲੈਣੇ। ਇਹ ਦੁਨੀਆ ਦਾ ਰੂਲ ਆ, ਜਿਹਨੂੰ ਆਪਾਂ ਰਾਈਪੇਰੀਅਨ ਐਕਟ ਕਹਿੰਦੇ ਆ। ਉਹ ਉਹ ਇਸੇ ਚੀਜ਼ ਦੇ ਲਈ ਹੈ ਵੀ ਜੇਕਰ ਕਿਤੇ ਤੇਲ ਨਿਕਲਦਾ, ਉਹਦਾ ਨੁਕਸਾਨ ਉਹ ਮੁਲਕ ਝੱਲਦਾ ਤੇ ਉਹਦਾ ਲਾਹਾ ਵੀ ਉਹ ਲੈ ਸਕੇ ਵੇਚ ਕੇ। ਪੰਜਾਬ ਦੇ ਜਦੋਂ ਪਾਣੀਆਂ ਦੀ ਗੱਲ ਆਉਂਦੀ ਆ, ਜਦੋਂ ਤੇ ਉਹਦੀ ਮਾਰ ਝੱਲਣੀ ਉਹ ਪੰਜਾਬ ਦਾ ਕਿਸਾਨ ਝੱਲੇ। ਜਦੋਂ ਹੜ੍ਹ ਆਉਂਦੇ ਆ, ਉੱਥੇ ਪੰਜਾਬ ਦੇ ਕਿਸਾਨ ਡੁੱਬਣ। ਜਦੋਂ ਉਹਦੀ ਉਹਦੀ ਨੁਕਸਾਨ ਝੱਲਣੇ ਉਦੋਂ ਪੰਜਾਬ ਝੱਲੇ, ਪਰ ਜਦੋਂ ਉਹਦੇ ਫਾਇਦੇ ਲੈਣੇ ਆ ਉਦੋਂ ਹਰਿਆਣਾ, ਰਾਜਸਥਾਨ ਤੇ ਦਿੱਲੀ ਫਾਇਦੇ ਲਵੇ। ਸਿੱਖਾਂ ਦੇ ਅਧਿਕਾਰ ਜਿਹੜੇ ਹੈਗੇ ਆ, ਉਹ ਸਟੇਟ ਆਪਣੇ ਹੱਥ 'ਚ ਕਿਉਂ ਰੱਖਦੀ, ਬਾਕੀ ਸਟੇਟਾਂ ਦੇ ਕਿਉਂ ਨਹੀਂ ਰੱਖਦੀ? ਇਹ ਵਿਤਕਰੇ ਵਾਲੀ ਅੱਖ ਹਕੂਮਤ ਨੇ ਉਦੋਂ ਹੀ ਦਿਖਾਤੀ ਸੀ ਜਿੱਦਣ ਇਸ ਮੁਲਕ ਦੇ ਲਈ ਅਸੀਂ ਪਚਾਸੀ ਨੱਬੇ ਪਰਸੈਂਟ ਸਿਰ ਦਿੱਤੇ। ਸਾਨੂੰ ਪਹਿਲਾ ਤੋਹਫਾ ਸਟੇਟ ਨੇ ਦਿੱਤਾ ਕਿ ਜਰਾਇਮ ਪੇਸ਼ਾ ਕੌਮ, ਪਹਿਲਾਂ ਖਿਤਾਬ ਦਿੱਤਾ, ਉਸ ਤੋਂ ਬਾਅਦ ਚ ਵੱਡਾ, ਜਿਵੇਂ ਕਹਿੰਦੇ ਨਾ, ਪਹਿਲੀ ਵਾਰ ਗਏ ਤੇ ਸ਼ਾਬਾਸ਼ ਦੇਤੀ, ਦੂਜੀ ਵਾਰ ਗਏ ਮੈਮੋਰੰਡਮ ਦੇਤਾ, ਤੀਜੀ ਵਾਰੀ ਗਏ ਕੋਈ ਟਰੋਫੀ ਦੇਤੀ, ਚੌਥੀ ਵਾਰੀ ਗਏ ਕੋਈ ਵੱਡੀ ਸ਼ੀਲਡ ਦਿੱਤੀ। ਤੇ ਸਾਨੂੰ ਵੱਡੀ ਸ਼ੀਲਡ ਉੱਨੀ ਸੌ ਪਚਵੰਜਾ ਚ ਹਕੂਮਤ ਨੇ ਸਾਡੇ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਜੋੜੇ ਪਾ ਕੇ ਫੌਜ ਵਾੜੀ, ਇੱਥੇ ਔਰਤਾਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਲਾਠੀਚਾਰਜ ਕੀਤਾ, ਅੱਥਰੂ ਗੈਸ ਦੇ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਦੋ ਤੋਂ ਜ਼ਿਆਦਾ ਸਿੰਘ ਸ਼ਹੀਦ ਹੋਏ। ਇੱਥੇ ਲੰਗਰ ਦੀ ਮਰਿਆਦਾ ਭੰਗ ਕਰਕੇ ਲੰਗਰ ਨੂੰ ਬੰਦ ਕੀਤਾ ਗਿਆ। ਮੰਜੀ ਸਾਹਿਬ ਜਿੱਥੇ ਅੱਜ ਕਥਾ ਚੱਲਦੀ, ਉਹ ਸਾਡਾ ਧਾਰਮਿਕ ਸਥਾਨ ਆ, ਉੱਤੇ ਕਬਜ਼ਾ ਕੀਤਾ ਸਟੇਟ ਵੱਲੋਂ। ਜਿਹੜੀ ਉਸ ਟਾਈਮ ਦੀ ਸਿੱਖ ਲੀਡਰਸ਼ਿਪ ਸੀ, ਜਿਹਦੇ ਅੰਦਰ ਬਹੁਤ ਕਮੀਆਂ ਸੀ, ਹਾਲਾਂਕਿ ਉਹ ਸਟੇਟ ਦੇ ਨਾਲ ਅੜਨ ਵਾਲੇ ਹੀ ਹੈ ਨਹੀਂ ਸੀ। ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਕਹਿੰਦੇ ਸੀ ਵੀ ਅਸੀਂ ਸਟੇਟ ਦਾ ਦਿਲ ਨਹੀਂ ਦਿਖਾਉਣਾ, ਸਿੱਖ ਭਾਵੇਂ ਸਾਰੇ ਮਰ ਜਾਣ। ਉਹਦੇ ਹਾਲਾਤ ਹੀ ਇਦਾਂ ਦੇ ਸੀ। ਉਹਦੀਆਂ ਔਨ ਔਨ ਰਿਕਾਰਡ ਸਟੇਟਮੈਂਟਾਂ ਪਈਆਂ ਮਾਸਟਰ ਤਾਰਾ ਸਿੰਘ ਦੀਆਂ। ਉਹ ਲੀਡਰ ਵੀ ਜਿਹੜੇ ਸੀਗੇ ਚੱਕ ਕੇ ਇਹਨਾਂ ਨੇ ਅਰੈਸਟ ਕਰਕੇ ਅੰਦਰ ਠੋਕ ਦਿੱਤੇ। ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਜਿਹੜਾ ਸਿੱਖਾਂ ਦਾ ਮੇਨ ਲੀਡਰ ਸੀ ਤਾਰਾ ਸਿੰਘ, ਉਹ ਚੱਕਿਆ। ਹਰ ਇੱਕ ਜਿਹੜੀ ਧਿਰ ਦਾ ਜਿਹੜਾ ਕੋਈ ਮੇਨ ਛੋਟਾ ਮੋਟਾ ਵੀ ਕੋਈ ਨੁਮਾਇੰਦਾ ਸੀ, ਉਹਨਾਂ ਦੇ ਕੋਲ ਜੇਕਰ ਕਿਸੇ ਕੋਲ ਕੋਈ ਲਾਇਸੈਂਸੀ ਹਥਿਆਰ ਸੀ, ਉਹ ਦੋ ਦਿਨ ਪਹਿਲਾਂ ਉਹਨਾਂ ਨੇ ਜ਼ਬਤ ਕਰ ਲਏ। ਉਸ ਤੋਂ ਬਾਅਦ 'ਚ ਸਿੱਖਾਂ ਨੂੰ ਲੁੱਟਿਆ ਤੇ ਕੁੱਟਿਆ ਇਹਨਾਂ ਨੇ। ਇਹ ਦਿਨ ਅੱਜ ਦੇ ਇਹ ਕਿਤੇ ਨਾ ਕਿਤੇ ਜਿਹੜੇ ਜਿਸ ਹਕੂਮਤ ਦੇ ਅੱਜ ਅਸੀਂ ਜੂਲੇ ਥੱਲੇ ਆ, ਉਹਦੇ ਚਿਹਰੇ ਨੂੰ ਨੰਗਾ ਕਰਦੇ ਦਿਨ ਆ। ਅਸੀਂ ਚਾਹੁੰਦੇ ਹਾਂ ਵੀ ਇਹ ਦਿਨ ਹਮੇਸ਼ਾ ਮਨਾਏ ਜਾਣ, ਤਾਂ ਜੋ ਉਹ ਲੋਕ ਜਿਹੜੇ ਅੱਜ ਇਸ ਭੁਲੇਖੇ ਦੇ ਵਿੱਚ ਜੀ ਰਹੇ ਆ ਵੀ ਸ਼ਾਇਦ ਸਟੇਟ ਕਸੂਰਵਾਰ ਨਹੀਂ ਆ, ਸਿੱਖ ਆਪ ਹੀ ਕਸੂਰਵਾਰ ਆ, ਉਹਨਾਂ ਨੂੰ ਇਹ ਪਿੱਛੇ ਇਤਿਹਾਸ ਦੇ ਵਿੱਚ ਵੀ ਝਾਤੀ ਮਾਰ ਕੇ ਇੱਕ ਵਾਰ ਜ਼ਰੂਰ ਦੇਖ ਲੈਣਾ ਚਾਹੀਦਾ ਕਿ ਸਟੇਟ ਦਾ ਅਸਲ ਚਿਹਰਾ ਹੈ ਕੀ।
ਉੱਨੀ ਸੌ ਪਚਵੰਜਾ 'ਚ ਕਾਰਨ ਕੀ ਸੀ, ਥੋੜ੍ਹਾ ਜਿਹਾ ਦੱਸ ਦਿਓ, ਕਾਰਨ ਕੀ ਸੀ ਵੈਸੇ ਇੱਥੇ ਹਮਲਾ ਕਰਨ ਦਾ, ਜੋੜੇ ਲੈ ਕੇ ਅੰਦਰ ਪਹੁੰਚਣ ਦਾ ਕਾਰਨ ਕੀ ਸੀ ਵੈਸੇ?
ਇੱਥੇ ਇੱਕ ਮਤਲਬ ਵੱਡਾ ਇਕੱਠ ਕੀਤਾ ਗਿਆ ਸੀ ਤਿੰਨ ਤਰੀਕ ਨੂੰ ਉਹ ਸਿੱਖ ਸੰਗਤ ਵੱਲੋਂ। ਉਹ ਸਿਰਫ ਪੰਜਾਬੀ ਸੂਬੇ ਮੋਰਚੇ ਦੇ ਸੰਬੰਧ ਦੇ ਵਿੱਚ ਹੀ ਸੀ।
ਉਹ ਤੇ ਬਾਕੀ ਵੀ ਜਿਵੇਂ ਸੂਬੇ ਬਣੇ ਸੀ, ਉਸ ਹਿਸਾਬ ਦੇ ਨਾਲ ਪੰਜਾਬ ਹੀ ਮੰਗ ਕਰਦਾ ਹੋਊਗਾ ਕਿ ਸਾਨੂੰ ਜਿੱਥੋਂ ਜਿੱਥੋਂ ਤੱਕ ਪੰਜਾਬੀ ਬੋਲਦੇ ਇਲਾਕੇ ਉਹ ਦਿੱਤੇ ਜਾਣ, ਇਹੋ ਮਸਲਾ
ਮਸਲਾ ਸਿਰਫ ਇੰਨਾ ਹੀ ਸੀ ਵੀ ਸਾਨੂੰ ਸਾਡੇ ਬਣਦੇ ਇਲਾਕੇ ਦਿੱਤੇ ਜਾਣ, ਜਿੱਥੇ ਜਿੱਥੇ ਵੀ ਪੰਜਾਬੀ ਵਸੋਂ ਆ, ਜਿਹੜੇ ਪੰਜਾਬੀ ਬੋਲਦੇ ਪਏ ਆ, ਉਹ ਹਿੱਸਾ ਸੀਗਾ ਹੀ ਪੰਜਾਬ ਦਾ। ਇਹ ਨਹੀਂ ਕਿ ਸਾਨੂੰ ਉਹ ਦਿਓ, ਇੱਕ ਹੁੰਦਾ ਵੀ ਹਿੱਸਾ ਕਿਸੇ ਦਾ ਵੀ ਸਾਡੇ ਉੱਥੇ ਬੰਦੇ ਬੈਠੇ ਸਾਨੂੰ ਦੇ ਦਿਓ, ਉਹ ਸੀਗਾ ਹੀ ਸਾਡਾ ਪੰਜਾਬ ਦਾ। ਉਹ ਕਹਿੰਦੇ ਸਾਡਾ ਖੋਹ ਕਿਉਂ ਰਹੇ ਆ? ਦੋਨਾਂ ਚੀਜ਼ਾਂ 'ਚ ਫਰਕ ਹੈ। ਇੱਕ ਹੁੰਦਾ ਵੀ ਅਸੀਂ ਕਿਸੇ ਦਾ ਹਿੱਸਾ ਮੰਗ ਰਹੇ ਆ, ਇੱਕ ਹੈ ਕਿ ਅਸੀਂ ਤਾਂ ਆਪਣੇ ਖੋਹਣ ਦੀ ਗੱਲ ਕਰਦੇ, ਸਾਡਾ ਕਿਉਂ ਖੋਹ ਰਹੇ ਤੁਸੀਂ ਸਾਡੇ ਕੋਲੋਂ? ਤੇ ਜਿਹੜਾ ਸਾਨੂੰ ਲੰਗੜਾ ਕੀਤਾ ਜਾ ਰਿਹਾ ਸੀ, ਜਿਹੜਾ ਪੰਜਾਬ ਨੂੰ ਥਾਂ ਥਾਂ ਤੋਂ ਕੱਟਿਆ ਵੱਢਿਆ ਜਾ ਰਿਹਾ ਸੀਗਾ, ਉਹਦੇ ਉਹਦੇ ਹੱਕ ਦੇ ਲਈ ਜਿਹੜੇ ਸੀਗੇ, ਉਹਦੇ ਵਿੱਚ ਇਕੱਲੇ ਸਿੱਖ ਨਹੀਂ ਸੀ। ਜਦੋਂ ਪੰਜਾਬੀ ਸੂਬਾ ਮੋਰਚਾ ਤੇ ਪੰਜਾਬ ਦੇ ਵਿੱਚ ਤੇ ਹਿੰਦੂ, ਮੁਸਲਮਾਨ, ਕ੍ਰਿਸਚਨ, ਈਸਾਈ ਸਾਰੇ ਰਹਿੰਦੇ ਸੀ। ਇਹ ਗੱਲ ਵੱਖ ਆ ਕਿ ਅੱਜ ਦਾ ਅੱਜ ਤੱਕ ਦਾ ਇਤਿਹਾਸ ਆ ਪੰਜਾਬ ਦਾ ਕਿ ਜਦੋਂ ਪੰਜਾਬ ਦੇ ਉੱਤੇ ਵਧੀਕੀ ਧੱਕਾ ਹੋਇਆ, ਬਹੁਤ ਗਿਣਤੀ 'ਚ ਸਿੱਖ ਉੱਠਿਆ। ਇੱਥੇ ਬੇਸ਼ੱਕ ਵਸਣ ਵਾਲਾ ਹਿੰਦੂ ਹੈ, ਇੱਥੇ ਵਸਣ ਵਾਲਾ ਮੁਸਲਮਾਨ ਹੈ, ਇੱਥੇ ਵਸਣ ਵਾਲਾ ਕ੍ਰਿਸਚਨ ਆ, ਇੱਥੇ ਵਸਣ ਵਾਲਾ ਭਾਵੇਂ ਕੋਈ ਜੈਨੀ, ਬੋਧੀ, ਪਾਰਸੀ ਆ, ਉਹਨੇ ਕਦੇ ਉੱਦਾਂ ਦਰਦ ਮਹਿਸੂਸ ਨਹੀਂ ਕੀਤਾ ਜਿੱਦਾਂ ਸਿੱਖਾਂ ਨੇ ਮਹਿਸੂਸ ਕੀਤਾ। ਜਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਆ, ਆ ਇੰਨੀ ਸੰਗਤ ਖੜੀ ਆ, ਆਪਾਂ ਦਰਬਾਰ ਸਾਹਿਬ 'ਚ ਖੜੇ, ਇੱਥੇ ਨਿੱਤ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਆਉਂਦੇ। ਤੁਸੀਂ ਮਾਈਕ ਫੜ ਕੇ ਇਕੱਲੇ ਇਕੱਲੇ ਨੂੰ ਪੁੱਛੋ ਕਿ ਪੰਜਾਬ ਦੇ ਪਾਣੀਆਂ ਦੇ ਲਈ ਕੋਈ ਇੱਕ ਨਾਮ ਦੱਸੋ ਹਿੰਦੂਆਂ ਦੇ ਵਿੱਚੋਂ ਜਿਹਨੇ ਸੰਘਰਸ਼ ਲੜਿਆ ਹੋਵੇ। ਸਿੱਖਾਂ ਦੇ ਬੱਚੇ ਜਿਵੇਂ ਮੁਗਲਾਂ ਦੇ ਟਾਈਮ ਤੇ ਕੋਹਲੂਆਂ 'ਚ ਪੀੜੇ ਗਏ ਨਾ, ਪੰਜਾਬ ਦੇ ਪਾਣੀ ਦੇ ਰਾਖਿਆਂ ਨੇ ਜਦੋਂ ਇੱਥੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਆ ਤੇ ਉਹਨਾਂ ਦੇ ਬੱਚਿਆਂ ਨੂੰ ਅੱਗਾਂ 'ਚ ਸਾੜਿਆ ਗਿਆ, ਉਹਨਾਂ ਦੇ ਪੂਰੇ ਪੂਰੇ ਟੱਬਰ ਸਾੜ ਦਿੱਤੇ ਗਏ ਸਿਰਫ ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਵਾਲਿਆਂ ਦੇ। ਸੋ ਇਹ ਇਹ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ, ਉੱਨੀ ਸੌ ਪਚਵੰਜਾ 'ਚ ਵੀ ਜਦੋਂ ਇੱਥੇ ਸੰਘਰਸ਼ ਲੜਿਆ ਗਿਆ, ਉੱਥੇ ਕੁਝ ਗਿਣਤੀ ਹਿੰਦੂਆਂ ਦੀ ਵੀ ਸੀ, ਪਰ ਅਠਾਨਵੇਂ ਪਰਸੈਂਟ ਤੋਂ ਜ਼ਿਆਦਾ ਜਿਹੜੇ ਸੰਘਰਸ਼ੀ ਸੀਗੇ ਉਹ ਸਿੱਖ ਸੀ।
ਦਰਬਾਰ ਸਾਹਿਬ ਤੇ ਅਟੈਕ ਹੋਇਆ, ਅਟੈਕ ਹੀ ਕਵਾਂਗੇ ਆਪਾਂ, ਉਦੋਂ ਵੀ ਉੱਨੀ ਸੌ ਪਚਵੰਜਾ ਦੇ ਵਿੱਚ ਹੀ ਹੋਇਆ। ਉੱਨੀ ਸੌ ਚੁਰਾਸੀ ਨੂੰ ਯਾਦ ਕੀਤਾ ਜਾਂਦਾ ਵਾ, ਪਰ ਲੋਕਾਂ ਤੱਕ ਦੱਸ ਕਿਉਂ ਨਹੀਂ ਸਕੇ ਅਜੇ ਤੱਕ? ਸਾਡੀਆਂ ਸਿਰਮੌਰ ਸੰਸਥਾਵਾਂ ਹੋਣ, ਆਵਾਜ਼ੇ ਕੌਮ ਜਥੇਬੰਦੀ ਕੁਝ ਸਮੇਂ ਤੋਂ ਮਨਾ ਰਹੀ ਹੈ ਪ੍ਰੋਗਰਾਮ ਨੂੰ, ਕਿਉਂ ਨਹੀਂ ਦੱਸ ਸਕੇ ਸੀ? ਘਰ ਤੱਕ ਆਵਾਜ਼ ਕਿਉਂ ਨਹੀਂ ਦੇ ਸਕੇ?
ਜਿਹੜੀ ਉਸ ਟਾਈਮ ਦੀ ਲੀਡਰਸ਼ਿਪ ਸੀ ਨਾ, ਉਹਦੇ ਮਨ ਤੇ ਕਿਤੇ ਨਾ ਕਿਤੇ ਇਸ ਚੀਜ਼ ਦਾ ਭਾਰ ਸੀ, ਕਿਉਂਕਿ ਸੰਤਾਲੀ 'ਚ ਇੱਕ ਸੁਪਨੇ ਦੇਖ ਕੇ ਉਹ ਇੱਥੇ ਬੈਠੇ ਸੀ। ਇਸ ਸੁਪਨਿਆਂ ਦੇ ਆਸ ਦੇ ਵਿੱਚ ਸੀ ਕਿ ਸਾਨੂੰ ਸਾਡਾ ਵੱਖਰਾ ਰਾਜ ਭਾਗ ਮਿਲ ਜਾਣਾ। ਜਿਵੇਂ ਜਿਹੜੀ ਹਿੰਦੂ ਲੀਡਰਸ਼ਿਪ ਸੀਗੀ, ਨਹਿਰੂ ਤੇ ਗਾਂਧੀ ਹੁਣੀ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਉਹ ਤੇ ਉਹ ਨਿੱਘ ਦੀ ਉਡੀਕ 'ਚ ਸੀ, ਉਹ ਕਦੋਂ ਮਾਣਨਾ। ਤੇ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਅਗਰ ਸਾਡੇ ਤੇ ਕੋਈ ਇੱਦਾਂ ਸਟੇਟ ਤਸ਼ੱਦਦ ਕਰ ਰਹੀ, ਅਸੀਂ ਕੋਈ ਇਹਨਾਂ ਦੇ ਖਿਲਾਫ ਬੋਲੇ ਤੇ ਕਿਤੇ ਇਹ ਨਾ ਵੀ ਉਹ ਨਿੱਘ ਸਾਡੇ ਤੋਂ ਹੋਰ ਦੂਰ ਚੱਲ ਜਾਵੇ, ਹਜੇ ਤਾਂ ਇਹ ਨਿੱਘ ਕਾਹਦਾ, ਸੇਕ ਝੱਲ ਕੇ ਹਟੇ ਸੰਤਾਲੀ ਵਾਲਾ। ਤੇ ਉਸ ਡਰ ਦੇ ਵਿੱਚੋਂ, ਕਿਉਂਕਿ ਜਿਹੜੀ ਲੀਡਰਸ਼ਿਪ ਦੇ ਵਿੱਚ ਪੋਲੀਟੀਕਲ ਸਮਝ ਸੀ ਨਾ, ਜਿਹੜੀ ਪੋਲੀਟੀਕਲ ਰੋਸ਼ਨੀ ਸੀ, ਉਹਦੀ ਬਹੁਤ ਵੱਡੀ ਘਾਟ ਸੀ। ਬਹੁਤ ਵੱਡੀ ਘਾਟ, ਛੋਟੀ ਮੋਟੀ ਨਹੀਂ, ਬਹੁਤ ਵੱਡੀ। ਉਹ ਕੰਪੈਰੀਟਿਵਲੀ ਹਿੰਦੂ ਲੀਡਰਸ਼ਿਪ ਦੇ ਤਿਲ ਮਾਤਰ ਵੀ ਨਹੀਂ ਸੀ। ਇੱਕ ਭੋਲਾ ਬੰਦਾ ਤੇ ਤੁਹਾਡੀ ਯਾਰੀ ਪੈ ਜਾਵੇ ਐਸੇ ਚਾਤਰ ਦੇ ਨਾਲ ਜਿਹਦੇ ਕੋਲ ਚਤਰਾਈ ਦੇ ਨਾਲ ਕਮੀਨਗੀ ਵੀ ਆ। ਉਸ ਕਰੈਕਟਰ ਨੂੰ ਸਮਝੋ ਜਿਹੜਾ ਚਾਤਰ ਵੀ ਆ ਤੇ ਕਮੀਨਾ ਵੀ ਆ, ਤੇ ਦੂਜੇ ਪਾਸੇ ਸਿੱਧਰਾ, ਉਹ ਕੀ ਝਾਲ ਝੱਲ ਲੂਗਾ ਉਹਦੇ ਮੂਹਰੇ? ਇੱਕ ਪਾਸੇ ਆਕਸਫੋਰਡ ਦੇ ਪੜ੍ਹੇ ਲਿਖੇ ਨਹਿਰੂ ਤੇ ਗਾਂਧੀ, ਅੱਜ ਆਕਸਫੋਰਡ ਵਰਲਡ ਦੀ ਨੰਬਰ ਇੱਕ ਯੂਨੀਵਰਸਿਟੀਆਂ ਦੇ ਵਿੱਚ ਆਉਂਦੀ ਨਾ। ਉਹ ਜਿਹੜੇ ਜਿਹੜੇ ਸਾਡੇ ਬਜ਼ੁਰਗ ਸੀ, ਦਸ ਪੜ੍ਹੇ ਸੀ, ਸਾਡੀ ਸਾਡੀ ਪੀੜ੍ਹੀ ਜਿਹੜੀ, ਅਸੀਂ ਉਹਨਾਂ ਨੂੰ ਆਪਣੇ ਤੋਂ ਹਜ਼ਾਰ ਗੁਣਾ ਵੱਧ ਸਿਆਣਾ ਮੰਨਦੇ ਹਾਂ ਕਿ ਉਹ ਦਸ ਪੜ੍ਹੇ ਵੀ ਅੱਜ ਦੇ ਪੀ ਐਚ ਡੀ ਵਾਲੇ ਦੇ ਲੈਵਲ ਦੇ ਸਮਝ ਰੱਖਦੇ ਆ। ਤੇ ਜਿਹੜੇ ਸੰਤਾਲੀ ਦੇ ਮਤਲਬ ਪੀ ਐਚ ਡੀ ਹੋਲਡਰ ਸੀ ਆਕਸਫੋਰਡ ਯੂਨੀਵਰਸਿਟੀ ਦੇ, ਉਹ ਪੰਜਾਬ ਦੇ ਇੱਕ ਸਿੰਪਲ ਜਿਹੇ ਮਾਸਟਰ ਨੂੰ ਕੀ ਸਮਝਦੇ ਸੀ?
ਅੱਛਾ, ਅੱਜ ਦੀ ਸਿਆਸਤ ਨੂੰ ਕਿੱਥੇ ਰੱਖ ਕੇ ਵੇਖਦੇ ਹੋ? ਅੱਜ ਤੇ ਸਾਡੇ ਸਿੰਘ ਸਾਹਿਬਾਨ, ਸਾਬਕਾ ਸਿੰਘ ਸਾਹਿਬਾਨ ਤੇ ਮੁੱਖ ਗ੍ਰੰਥੀ ਸਾਹਿਬਾਨ ਅਦਾਲਤ ਦਾ ਦਰਵਾਜ਼ਾ ਖੜਕਾ ਦਿੰਦੇ ਕੁਝ ਦਿਨ ਪਹਿਲੋਂ। ਹਾਂ, ਕੌਮ ਦਾ ਵਿਰੋਧ ਹੋਇਆ ਉਹਦੇ ਵਿੱਚ, ਸੋਸ਼ਲ ਮੀਡੀਆ ਜੋ ਕੁਝ ਹੋਇਆ, ਉਸ ਤੋਂ ਬਾਅਦ ਵਾਪਸੀ ਜ਼ਰੂਰ ਹੋਈ, ਪਰ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ, ਦੁਨਿਆਵੀ ਅਦਾਲਤ ਤੇ ਅਕਾਲ ਤਖਤ ਸਾਹਿਬ?
ਕੋਈ ਵੀ ਲੀਡਰਸ਼ਿਪ ਆ ਕਿਸੇ ਵੀ ਕੌਮ ਦੀ ਆ, ਜਦੋਂ ਉਹ ਆਪ ਦੇ ਮੂਲ ਖਾਸੇ ਤੇ ਸਿਧਾਂਤ ਤੋਂ ਥਿੜਕ ਕੇ ਏਜੰਡਾ ਤਬਦੀਲ ਕਰ ਲਊਗੀ, ਫਿਰ ਉਹਦੇ ਹਸ਼ਰ ਇਦਾਂ ਹੀ ਹੋਣਗੇ। ਕੌਮ ਦੀ ਭਾਵਨਾ ਕਿਤੇ ਹੋਰ ਪਾਸੇ ਆ, ਉਹਦਾ ਮੂੰਹ ਕਿਸੇ ਹੋਰ ਪਾਸੇ ਨੂੰ ਆ। ਜਿਹੜੀ ਕੌਮ ਨੂੰ ਲੀਡ ਦੇ ਰਹੀ ਲੀਡਰਸ਼ਿਪ ਆ, ਉਹਦਾ ਮੂੰਹ ਕਿਸੇ ਹੋਰ ਪਾਸੇ ਨੂੰ। ਕੌਮ ਚਾਹੁੰਦੀ ਆ ਕੌਮ ਦੇ ਅੰਦਰ ਖੁਸ਼ੀਆਂ ਆਉਣ, ਉਸ ਕੌਮ ਨੂੰ ਲੀਡ ਦੇਣ ਵਾਲੀ ਲੀਡਰਸ਼ਿਪ ਚਾਹੁੰਦੀ ਆ ਦਿੱਲੀ ਵਾਲੇ ਲੀਡਰ ਖੁਸ਼ ਹੋਣ। ਮੰਨ ਲਓ ਘੋੜੇ ਦਾ ਮੂੰਹ ਐ ਨੂੰ ਆ ਤੇ ਰੱਥ ਦਾ ਐ ਨੂੰ ਆ, ਉਹ ਚੱਲ ਜਾਣਗੇ ਦੋਨੋਂ ਸਹੀ, ਤੇ ਉਹ ਖਿਲਾਰੇ ਹੀ ਆ। ਅੱਜ ਜੇ ਹਾਲਾਤ ਕੌਮ ਦੇ ਵਿੱਚ ਇਹ ਕੁਝ ਚੱਲ ਰਿਹਾ ਨਾ ਵੀ ਆਪ ਮੁਹਾਰੇ ਲੋਕ ਫੈਸਲੇ ਲੈ ਰਹੇ ਆ, ਉਹਦਾ ਕਾਰਨ ਹੀ ਇਹ ਹੈ ਕਿ ਲੀਡਰਸ਼ਿਪ ਦੀ ਤੇ ਥੱਲੇ ਗਰਾਊਂਡ ਦੇ ਨਾਲ ਬਾਉਂਡਿੰਗ ਹੀ ਸਹੀ ਨਹੀਂ ਹੈ। ਗਰਾਊਂਡ ਦੀਆਂ ਚਾਹਤਾਂ, ਉਹਨਾਂ ਦੀ ਮਾਨਸਿਕਤਾ ਕਿਤੇ ਹੋਰ ਖੜੀ ਆ, ਲੀਡਰ ਦੀ ਸੋਚ ਕਿਤੇ ਹੋਰ ਖੜੀ ਆ। ਉਹ ਤੇ ਆਪਣੇ ਪੈ ਰਿਹਾ ਸਿਆਸੀ ਸਿਆਸੀ ਲਾਹਿਆਂ ਨੂੰ, ਉਹ ਤੇ ਆਪਣੇ ਨਿੱਜ ਸਵਾਰਥ ਨੂੰ ਪਿਆ ਕਿ ਮੇਰੀ ਪ੍ਰਧਾਨਗੀ ਬਣੀ ਰਹਿ ਜਾਵੇ, ਮੇਰੇ ਚਾਰ ਕਿੱਲੇ ਹੋਰ ਜੁੜ ਜਾਣ ਤੇ ਮੇਰਾ ਕਿਸੇ ਸਰਕਾਰੀ ਵੱਡੇ ਅਫਸਰ ਦੇ ਨਾਲ ਵੈਰ ਵਿਰੋਧ ਨਾ ਹੋਵੇ, ਉਹ ਮੈਨੂੰ ਸ਼ਾਬਾਸ਼ ਦਿੰਦੇ ਰਹਿਣ, ਵੈਰੀ ਗੁੱਡ, ਤੂੰ ਵਧੀਆ ਕੀਤਾ, ਤੇ ਲੋਕ ਜਾਣ ਖੂਹ 'ਚ।
ਅੱਜ ਦੀ ਅਕਾਲੀ ਸਿਆਸਤ ਨੂੰ ਕਿੱਥੇ ਵੇਖਦੇ ਹੋ ਤੁਸੀਂ? ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲਾ ਹੋਇਆ, ਉਹਨਾਂ ਵੱਲੋਂ ਵੀ ਇਸ ਟਾਈਮ ਦੇ ਉੱਤੇ ਜਦੋਜਹਿਦ ਕੀਤੀ ਜਾ ਰਹੀ ਹੈ ਨਵੇਂ ਅਕਾਲੀ ਦਲ ਹੋਂਦ ਲਿਆਉਣ ਦੀ। ਹੋਰ ਵੀ ਅਕਾਲੀ ਦਲ ਆ, ਬਹੁਤਾਤ ਅਕਾਲੀ ਦਲ ਹੋ ਚੁੱਕੇ ਆ। ਅਕਾਲੀ ਸਿਆਸਤ ਨੂੰ ਕਿੱਥੇ ਵੇਖਦੇ ਹੋ?
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਦੀ ਇੱਕ ਵਾਰੀ ਘਟਨਾ ਆ। ਮਹਾਰਾਜ ਆਪਣੇ ਹੱਥ 'ਚ ਨਾ ਇੱਕ ਪੱਥਰ ਫੜਿਆ ਹੁੰਦਾ, ਮੌਜ 'ਚ ਬੈਠੇ ਹੁੰਦੇ ਨਦੀ ਦੇ ਕਿਨਾਰੇ, ਤੇ ਉਹ ਪੱਥਰ ਸੱਟ ਦਿੰਦੇ ਪਾਣੀ ਦੇ ਵਿੱਚ। ਉਹ ਸਿੰਘਾਂ ਨੂੰ ਪੁੱਛਦੇ ਵੀ ਸਿੰਘੋ, ਆ ਕੀ ਭਾਣਾ ਵਾਪਰਿਆ? ਤੇ ਮਹਾਰਾਜ ਵੀ ਤੁਹਾਡੇ ਹੱਥ 'ਚ ਪੱਥਰ ਸੀ ਤੇ ਤੁਸੀਂ ਉਹ ਸੱਟ ਦਿੱਤਾ। ਤੇ ਲਾਗੇ ਗੁਰੂ ਕੇ ਲਾਡਲੇ ਸਿੰਘ ਬੈਠੇ ਸੀ, ਮੇਰਾ ਖਿਆਲ ਭਾਈ ਨੰਦ ਲਾਲ ਸੀ ਸ਼ਾਇਦ ਨਾ ਉਸ ਟਾਈਮ ਤੇ।
ਉਹਨਾਂ ਨੂੰ ਮਹਾਰਾਜ ਨੇ ਪੁੱਛਿਆ ਵੀ, ਕਹਿੰਦੇ ਜੀ ਤੁਸੀਂ ਕੀ ਕਹਿੰਦੇ? ਕਹਿੰਦੇ ਮਹਾਰਾਜ ਵੀ ਮੇਰੀ ਕੀ ਮੱਤ ਆ, ਮੈਂ ਤੁਹਾਨੂੰ ਕੁਛ ਜਵਾਬ ਦੇ ਸਕਾਂ, ਮੇਰੀ ਏਡੀ ਸੋਝੀ ਨਹੀਂ, ਤੁਸੀਂ ਆਪ ਨਰਾਇਣ ਕਲਾ ਧਾਰ ਹੈ ਨਾ, ਤੇ ਮੈਨੂੰ ਤਾਂ ਇੰਨਾ ਪਤਾ ਵੀ ਜਿਹੜੀ ਚੀਜ਼ ਤੁਹਾਡੇ ਹੱਥੋਂ ਛੁੱਟ ਗਈ ਉਹ ਅੱਜ ਵੀ ਡੁੱਬੀ ਤੇ ਕੱਲ੍ਹ ਵੀ ਡੁੱਬੀ। ਉਹ ਹਾਲਾਤ ਅੱਜ ਅਕਾਲੀ ਦਲ ਦੇ ਆ, ਜਿਹੜਾ ਗੁਰੂ ਦੇ ਸਨਮੁਖ ਹੋ ਕੇ ਮੁੱਕਰ ਗਿਆ, ਬੇਮੁਖ ਹੋ ਗਿਆ, ਉਹ ਤੇ ਗੁਰੂ ਦੇ ਹੱਥੋਂ ਛੁੱਟਣ ਵਾਲੀ ਗੱਲ ਹੀ ਹੈ। ਜਿਹੜਾ ਗੁਰੂ ਦੇ ਹੱਥ 'ਚ ਨਹੀਂ ਰਿਹਾ ਉਹ ਤੇ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ।
ਬਹੁਤਾਤ ਅਕਾਲੀ ਦਲ ਉਹਨਾਂ ਨੂੰ ਕਿੱਥੇ ਰੱਖ ਕੇ ਵੇਖਦੇ ਹੋ? ਪੰਜ ਪ੍ਰਧਾਨੀ ਵੱਲੋਂ ਐਲਾਨ ਕਰ ਦਿੱਤਾ ਗਿਆ ਸ਼ਾਇਦ ਪੰਜ ਮੈਂਬਰੀ ਵੱਲੋਂ ਕਿ ਸ਼ਾਇਦ ਥੋੜ੍ਹੇ ਸਮੇਂ ਦੇ ਵਿੱਚ ਇੱਕ ਅਕਾਲੀ ਦਲ ਹੋਰ ਵੀ ਆ ਰਿਹਾ।
ਦੇਖੋ, ਸਭ ਕਿਤੇ ਨਾ ਕਿਤੇ ਖਾਲੀ ਹੋਈ ਜਗ੍ਹਾ ਭਰਨ ਦੀ ਆਸ ਦੇ ਵਿੱਚ ਆ ਵੀ ਇੱਕ ਅਕਾਲੀ ਦਲ ਖਤਮ ਹੋਇਆ, ਸਾਡੇ ਕੋਲ ਸਪੇਸ ਆ, ਉਹਦੀ ਜਗ੍ਹਾ ਅਸੀਂ ਲੈ ਲਈਏ। ਹੁਣ ਕੋਈ ਜਗ੍ਹਾ ਖਾਲੀ, ਕੋਈ ਕੁਰਸੀ ਖਾਲੀ ਤਾਂ ਕੋਈ ਬੈਠਣ ਦੀ ਚਾਹਤ ਰੱਖੂਗਾ ਹੀ, ਹੈ ਨਾ। ਤੇ ਉਹ ਮੈਨੂੰ ਲੱਗਦਾ ਕਿ ਜਦ ਤੱਕ ਇਹ ਜਿੰਨੀਆਂ ਧਿਰਾਂ ਦਾਅਵਾ ਕਰਦੀਆਂ ਕਿ ਅਸੀਂ ਪੰਥ ਨੂੰ ਲੀਡ ਦੇਣੀ ਹੈ, ਜਦ ਤੱਕ ਉਹ ਪੰਥ ਦੇ ਨਾਲ, ਜਿਹੜੀ ਪੰਥ ਦੀ ਸਾਂਝੀ ਚੇਤਨਤਾ ਆ, ਉਹਦੇ ਨਾਲ ਇੱਕ ਸੁਰ ਨਹੀਂ ਹੁੰਦੀਆਂ ਨਾ, ਇੱਕ ਮੁੱਕ ਨਹੀਂ ਹੁੰਦੀਆਂ, ਤਦ ਤੱਕ ਉਹ ਕੋਈ ਵੱਡੀ ਪ੍ਰਾਪਤੀ ਨਹੀਂ ਕਰ ਸਕਦੀਆਂ। ਹਾਂ, ਛੋਟੇ ਮੋਟੇ ਕੋਈ ਲਾਹੇ ਲੈ ਜਾਣ ਲੈ ਜਾਣ, ਕੁਛ ਗਰੁੱਪ ਤੇ ਹਰ ਮਾੜੇ ਤੋਂ ਮਾੜਾ ਬੰਦਾ ਵੀ ਨਾਲ ਲਈ ਫਿਰਦਾ। ਉਹ ਇੱਕ ਲੁਧਿਆਣੇ ਦੇ ਟੁੱਚੇ ਜਿਹੇ ਆ, ਪਤਾ ਨਹੀਂ ਉਹਨਾਂ ਨੂੰ ਕੋਈ ਸੁਣਦਾ ਕਿ ਨਹੀਂ, ਗੰਜਾ ਜਿਹਾ, ਦੋ ਕੁ ਬੰਦੇ ਤੇ ਉਹਦੇ ਨਾਲ ਵੀ ਖੜੇ ਹੁੰਦੇ ਆ। ਉਹ ਜਿਹੜੇ ਕਹੀ ਜਾਂਦੇ ਆ ਕਮਲ ਭਾਬੀ ਮਾਰੀ, ਤੇ ਉਹ ਵੀ ਕਹਿੰਦੇ ਵੀ ਮਤਲਬ ਸ਼ਹੀਦ ਸੀਗੀ, ਉਹ ਉਹਦੇ ਨਾਲ ਨਾਲ ਸ਼ਹੀਦ ਲਾਉਣ ਵਾਲਿਆਂ ਦੇ ਨਾਲ ਵੀ ਦੋ ਕੁ ਬੰਦੇ ਤਾਂ ਖੜੇ ਹੁੰਦੇ ਆ। ਤੋ ਇੱਦਾਂ ਕਿਸੇ ਦੇ ਨਾਲ ਪੰਜ ਸੱਤ ਦਸ ਬੰਦੇ ਤੁਰ ਪੈਣੇ, ਉਹ ਤਾਂ ਕਿਸੇ ਨਾਲ ਵੀ ਤੁਰ ਸਕਦੇ, ਪਰ ਪੂਰੀ ਕੌਮ ਨੂੰ ਇੱਕੋ ਲੀਡ ਦੇ ਸਕਣ ਉਹ ਤੇ ਉਹ ਹੀ ਦੇ ਸਕਦਾ ਜਿਹਦੀ ਸੁਰਤ ਕੌਮ ਦੀ ਸੁਰਤ ਦੇ ਨਾਲ ਇੱਕ ਸੁਰ ਹੋਏਗੀ।
ਧੰਨਵਾਦ ਜੀ। ਚਾਰ ਜੁਲਾਈ ਨੂੰ ਯਾਦ ਕੀਤਾ ਜਾ ਰਿਹਾ, ਉੱਨੀ ਸੌ ਪਚਵੰਜਾ ਦਾ ਉਹ ਕਹਿਰ, ਉਸ ਕਹਿਰ ਨੂੰ ਚੇਤੇ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਾ। ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਭਾਰਤੀ ਫੋਰਸਾਂ ਵੱਲੋਂ ਸਿੱਖ ਸੰਗਤਾਂ ਤੇ ਅੰਨ੍ਹੇਵਾਹ ਲਾਠੀ ਚਾਰਜ ਕੀਤਾ ਗਿਆ। ਉੱਨੀ ਸੌ ਚੁਰਾਸੀ ਨੂੰ ਅਸੀਂ ਸਾਰੇ ਜਾਣਦੇ ਹਾਂ, ਭਲੀ ਭਾਂਤ ਜਾਣਦੇ ਹਾਂ। ਸ਼ਾਇਦ ਇਹ ਜਿਹੜੀ ਆਵਾਜ਼ ਸੀ ਇਹ ਕਿਤੇ ਨਾ ਕਿਤੇ ਗੁੰਮ ਹੋ ਕੇ ਰਹਿ ਗਈ, ਇਹ ਆਵਾਜ਼ ਬਹੁਤਾਤ ਲੋਕਾਂ ਤੱਕ ਨਹੀਂ ਪਹੁੰਚੀ। ਆਵਾਜ਼ੇ ਕੌਮ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਗਿਆ ਸੀ, ਅੱਜ ਐਸ ਜੀ ਪੀ ਸੀ ਵੱਲੋਂ ਵੀ ਥੋੜ੍ਹੀ ਦੇਰ ਤੱਕ ਪ੍ਰੋਗਰਾਮ ਕੀਤਾ ਜਾਣਾ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਉੱਨੀ ਸੌ ਪਚਵੰਜਾ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਕੁਝ ਸਮਾਂ, ਅੱਠ ਕੁ ਸਾਲ ਦਾ ਸਮਾਂ ਸੀ ਸਾਰਾ ਹੀ, ਉਹਦੇ ਆਜ਼ਾਦੀ ਦਾ ਦਿਹਾੜਾ ਤੇ ਅੱਠ ਕੁ ਸਾਲ ਤੇ ਸ਼ਾਇਦ ਜੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਹੋਣਗੀਆਂ, ਤੇ ਇਸ ਪਾਵਨ ਤਖਤ ਤੇ ਸਮੇਂ ਦੇ ਹਾਕਮ ਵੱਲੋਂ ਉਦੋਂ ਵੀ ਫੌਜ ਚਾੜ੍ਹ ਦਿੱਤੀ ਜਾਂਦੀ ਆ, ਤਸ਼ੱਦਦ ਕੀਤਾ ਜਾਂਦਾ ਆ। ਉਸ ਦਿਹਾੜੇ ਨੂੰ ਅੱਜ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਯਾਦ ਕਰ ਰਹੀ ਆ ਆਵਾਜ਼ੇ ਕੌਮ।